ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਵੀਡੀਓ ਹੈਗੀ ਜੀ ਬਾਈ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ ਦੀ, ਛੇ ਕੱਤਾ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ। ਇਹ ਪਿੰਡ ਚੀਦਾ, ਜ਼ਿਲ੍ਹਾ ਮੋਗਾ ਦੇ ਵਿੱਚ ਦੋ ਨਗ ਖੜੇ ਆ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਦੀ ਵੀਡੀਓ ਬਣਵਾਉਣੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈਗਾ, ਸਕਰੀਨ ਦੇ ਉੱਪਰ ਵੀ ਚੱਲ ਵੀ ਚੱਲ ਵੀ ਚੱਕ ਲਿਓ। ਆਜੋ ਆਪਾਂ ਨੂੰ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਡਿਟੇਲ ਲੈਂਦੇ ਹਾਂ ਸਾਰੀ ਜਾਣਕਾਰੀ ਇਹਨਾਂ ਬਾਰੇ। ਬਾਈ ਕੀ ਹਾਲ ਹੈ ਜੀ?
ਵਧੀਆ ਬਾਈ, ਵਧੀਆ।
ਕਾਇਮ ਆ ਤੇ ਹਾਂ, ਕੀ ਨਾਂ ਕੀ ਹੈ ਬਾਈ ਆਪਣਾ?
ਵਧੀਆ। ਜਤਿੰਦਰ ਸਿੰਘ।
ਜਤਿੰਦਰ ਸਿੰਘ। ਤੇ ਨੰਬਰ ਵੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਬੋਲ ਦਈਏ, ਨੰਬਰ ਕਿੰਨਾ ਆਪਣਾ?
ਸੱਤਰ ਜ਼ੀਰੋ ਨੱਬੇ ਪੈਂਤੀ ਚਾਰ ਸੌ।
ਸੱਤਰ ਜ਼ੀਰੋ ਨੱਬੇ ਪੈਂਤੀ ਚਾਰ ਸੌ, ਠੀਕ ਹੈ। ਤੇ ਵੀਰੇ ਪਹਿਲਾਂ ਆਪਾਂ ਨੂੰ ਆਹ ਗਾਂ ਬਾਰੇ ਦੱਸ ਦਿਓ ਵੀ ਇਹ ਪਹਿਲੇ ਸੂਏ ਜਾਂ ਦੂਜੇ ਸੂਏ ਆ?
ਇਹ ਦੂਜੇ ਸੂਏ ਵੀਰੇ।
ਦੂਜੇ ਸੂਏ ਨੇ ਸੂਣਾ।
ਹਾਂਜੀ।
ਠੀਕ ਹੈ ਜੀ। ਤੇ ਪਹਿਲੇ ਸੂਏ ਦੁੱਧ ਵਗੈਰਾ ਕਿੰਨਾ ਸੀਗਾ?
ਚੌਵੀ ਪੱਚੀ ਕਿਲੋ ਵੀਰੇ, ਵੱਛੀ ਕੋਲੇ ਉਹ ਬੈਠੀ ਨਾਲ ਉਹਦੀ।
ਚੌਵੀ ਪੱਚੀ ਕਿਲੋ ਆ, ਠੀਕ ਹੈ। ਵੱਛੀ ਉਹ ਪਰਲੀ ਸਾਈਡ ਬੈਠੀ ਆ।
ਉਹ ਅੰਦਰ ਬੈਠੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੇ ਕਿੰਨਾ ਟਾਈਮ ਰਹਿੰਦਾ ਇਹਦਾ ਹੁਣ?
ਦਸ ਕੁ ਦਿਨ ਰਹਿੰਦੇ ਆ ਵੀਰੇ।
ਦਸ ਕੁ ਦਿਨ ਰਹਿੰਦੇ ਹੈਗੇ, ਠੀਕ ਹੈ। ਤੇ ਕੋਈ ਜਿਹੜਾ ਆਪਣੇ ਟੀਕਾ ਟੂਕਾ ਭਰਾਇਆ ਇਹਦਾ ਕੋਈ ਹੈਗਾ ਆਪਣੀ ਜਾਣਕਾਰੀ ਹੈ?
ਏ ਬੀ ਐਸ ਵਾਲਿਆਂ ਦੇ ਵੀਰੇ। ਏ ਬੀ ਐਸ ਵਾਲਿਆਂ ਦੇ।
ਏ ਬੀ ਐਸ ਵਾਲਿਆਂ ਦੇ ਆ, ਠੀਕ ਹੈ। ਦੋਸਤੋ ਥਣ ਲੇਵਾ ਤੁਸੀਂ ਚੈੱਕ ਕਰ ਲਓ। ਤੇ ਕੀ ਬਾਈ ਮੁੱਲ ਆਪਾਂ ਕਰਨਾ ਇਹਦਾ?
ਆਪਾਂ ਜੋੜੇ ਵੇਚਣਾ ਵੀ ਦੋ ਲੱਖ ਮੰਗਦੇ ਆ ਜੋੜੇ ਦਾ।
ਜੋੜੇ ਦਾ ਦੋ ਲੱਖ ਹੈ। ਤੇ ਜੇ ਕੋਈ ਸਿੰਗਲ ਲੈਣ ਵਾਲਾ ਆਵੇ ਫਿਰ
ਫਿਰ ਉਹ ਜੇ ਵਿੱਚੋਂ ਕਰ ਲਾਂਗੇ ਜਿਵੇਂ ਅਗਲਾ ਕਹੂਗਾ।
ਉਹੋ ਜਿਹਾ ਹੋ ਜਾਊਗਾ ਹਨਾ।
ਹਾਂ,
ਤੇ ਦੋ ਲੱਖ ਰੁਪਏ ਜਿਹੜਾ ਉਹ ਜਮਾਂ ਦੋ ਲੱਖ ਪੱਕਾ ਹੀ ਆ ਜਾਂ ਕੋਈ ਮਾੜਾ ਮੋਟਾ ਹੋ ਜੂ, ਮਾਣ ਤਾਣ ਹੋ ਜੂ ਹਨਾ, ਠੀਕ ਹੈ।
ਮਾਨਤਾਨ ਹੋ ਜੂ ਵੀਰੇ ਵਿੱਚੋਂ।
ਤੇ ਦੁੱਧ ਕਿੰਨਾ ਦੱਸਿਆ ਸੀ ਇਹਦੇ ਥੱਲੇ?
ਚੌਵੀ ਪੱਚੀ ਕਿਲੋ ਪਹਿਲਾਂ ਵੀਰੇ।
ਚੌਵੀ ਪੱਚੀ ਕਿਲੋ ਪਹਿਲਾਂ ਥੱਲੇ ਹਨਾ। ਇਹਨਾਂ ਨੂੰ ਦੂਜੇ ਸੂਏ ਸੂਣਾ ਦੋਸਤੋ, ਦਸ ਦਿਨ ਬਾਈ ਕਹਿੰਦਾ ਰਹਿੰਦੇ ਆ ਸੂਣ ਚ। ਤੇ ਥਣ ਲੇਵਾ ਚੈੱਕ ਕਰ ਲਓ। ਤੇ ਬਾਈ ਦਾ ਨੰਬਰ ਜਿਹੜਾ ਜਿਹੜਾ ਲਾ ਕੇ ਜਿਹੜੀ ਡਿਟੇਲ ਕੋਈ ਹੋਈ ਉਹ ਵੀ ਲੈ ਸਕਦੇ ਹੋ। ਤੇ ਇਹਦੇ ਬਾਰੇ ਦੱਸ ਦਿਓ।
ਇਹ ਪਹਿਲਾਂ ਨਾ ਵੀਰੇ।
ਇਹ ਪਹਿਲੇ ਸੂਏ ਸੂਣਾ ਨੇ, ਠੀਕ ਹੈ।
ਹਾਂਜੀ।
ਕਿੰਨਾ ਟਾਈਮ ਰਹਿੰਦਾ ਤਾਂ?
ਇਹਦੇ ਬਾਰਾਂ ਤੇਰਾਂ ਦਿਨ ਰਹਿੰਦੇ ਯਾਰ।
ਇਹਦੇ ਬਾਰਾਂ ਤੇਰਾਂ ਦਿਨ ਰਹਿ ਗਏ, ਠੀਕ ਹੈ।
ਹਾਂਜੀ
ਤੇ ਜਾਣੀ ਦੀ ਹੈ ਇਹਦੇ ਵੀ ਏ ਬੀ ਐਸ ਵਾਲਾ ਟੀਕਾ ਨਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇਹ ਵੀ ਇਸੇ ਦਾ ਹੀ।
ਤੇ ਇਹਦਾ ਮੁੱਲ ਵੀ ਆਪਾਂ ਜਾਣੀ ਵੀ ਜੋੜੇ ਦਾ ਦੋ ਲੱਖ ਹੈ ਤੇ ਸਿੰਗਲ ਸਿੰਗਲ ਦਾ ਚਲੋ ਉਹੋ ਜਿਹੇ ਹਿਸਾਬ ਨਾਲ ਹੋ ਜੂ ਹਨਾ, ਠੀਕ ਹੈ।
ਹਾਂਜੀ, ਹੋ ਜੂ, ਉਸ ਹਿਸਾਬ ਨਾਲ ਹੋ ਜੂ।
ਕੋਈ ਮਾੜੀ ਮੋਟੀ ਦੇਣੀ ਆਪਾਂ ਵੀ ਜੇ ਸਿੰਗਲ ਹੈ ਇਹਦਾ ਇੰਨਾ ਕੁ ਜਾਂ ਉਹਦਾ ਇੰਨਾ ਕੁ ਕੇ
ਬਸ ਕੋਈ ਗੱਲ ਨੀ, ਅਗਲੇ ਨੂੰ ਦੱਸ ਦਿਆਂ ਫੋਨ।
ਵੀ ਫੋਨ ਤੇ ਹੀ ਕਰ ਲਵਾਂਗੇ ਹਨਾ।
ਹਾਂਜੀ।
ਦੋਸਤੋ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਦੋ ਲੱਖ ਰੁਪਏ ਦੋਨਾਂ ਦਾ ਗਾ, ਜੇ ਸਿੰਗਲ ਸਿੰਗਲ ਲੈਣੀ ਆ ਤਾਂ ਤਾਂ ਵੀ ਬਾਈ ਨਾਲ ਗੱਲਬਾਤ ਕਰਕੇ ਤੇ ਬਾਈ ਤੋਂ ਡਿਟੇਲ ਉਸ ਹਿਸਾਬ ਨਾਲ ਲੈ ਲਿਓ ਵੀ ਕੀ ਰੇਟ ਬਾਈ ਇਕੱਲੀ ਇਕੱਲੀ ਦਾ ਕਰੂਗਾ ਹਨਾ। ਤੇ ਦੋਨਾਂ ਦਾ ਜੇ ਕੋਈ ਬਾਈ ਦੋ ਲੈਣ ਵਾਲਾ ਆਉਂਦਾ ਫਿਰ ਵਧੀਆ ਗੱਲ ਹਨਾ।
ਹਾਂ ਵੀਰੇ।
ਤੇ ਪਿੰਡ ਬਾਈ ਦਾ ਚੀਦਾ ਗਾ ਤੇ ਜ਼ਿਲ੍ਹਾ ਮੋਗਾ। ਬਾਈ ਆਪਾਂ ਨੂੰ ਮਾੜਾ ਜਿਹਾ ਦੱਸ ਦਈਏ ਵੀ ਆਪਣਾ ਠੱਠੀ ਵਾਲੇ ਰਾਹ ਤੇ ਘਰ ਆ ਹਨਾ।
ਹਾਂ, ਠੱਠੀ ਵਾਲੇ ਘਰ।
ਠੱਠੀ ਵਾਲੇ ਰਾਹ ਤੇ ਜਿਹੜਾ ਵਾਟਰ ਬਾਕਸ ਆ ਦੋਸਤੋ, ਉੱਥੇ ਆ ਕੇ ਬਾਈ ਨੂੰ ਫੋਨ ਕਰ ਲਿਓ ਤੇ ਬਾਈ ਉੱਥੋਂ ਤੁਹਾਨੂੰ ਘਰ ਬਾਰੇ ਦੱਸ ਦੂਗਾ ਵੀ ਕਿੱਥੇ ਜੇ ਘਰ ਹੈਗਾ। ਤੇ ਆਪਦੀ ਤਸੱਲੀ ਦੇ ਜਿਹੜੇ ਦੋਨੇ ਜਾਨਵਰ ਹੈ ਤੁਸੀਂ ਉਹ ਤਸੱਲੀ ਕਰਕੇ ਤੇ ਖਰੀਦ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਮਿਲਦੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ। ਠੀਕ ਆ ਬਾਈ, ਓਕੇ।
ਓਕੇ।